19 ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਲਗਾਤਾਰ ਭੋਲੇ ਭਾਲੇ ਲੋਕਾਂ ਦੇ ਨਾਲ ਆਨਲਾਈਨ ਠੱਗੀ ਦੇ ਜਿਹੜੇ ਮਾਮਲੇ ਆ, ਉਹ ਲਗਾਤਾਰ ਵੱਧਦੇ ਜਾ ਰਹੇ ਆ, ਜਿਸ ਕਰਕੇ ਲੋਕ ਜਿਹੜੇ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਆ। ਹੁਣ ਇਸ ਠੱਗੀ ਦੇ ਸ਼ਿਕਾਰ ਕਿਸਾਨ ਵੀ ਹੁੰਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਹੇ ਆ, ਜਿਨ੍ਹਾਂ ਦੀ ਕਾਫੀ ਜ਼ਮੀਨ ਹੈ ਤੇ ਉਹ ਭੋਲੇ ਭਾਲੇ ਜਿਹੜੇ ਲੋਕ ਹੁੰਦੇ ਆ, ਕਿਸਾਨ ਜਿਹੜੇ, ਉਹਨਾਂ ਨੂੰ ਜਿਹੜੇ ਏਜੰਟ ਹੈਗੇ ਆ, ਉਹ ਆਪਣੇ ਝਾਂਸੇ 'ਚ ਫਸਾ ਲੈਂਦੇ ਆ ਤੇ ਉਸ ਤੋਂ ਬਾਅਦ ਉਹਨਾਂ ਦੇ ਨਾਲ ਜਿਹੜੀ ਆ ਠੱਗੀ ਕਰਕੇ ਤੇ ਉਹ ਉਹਨਾਂ ਦੇ ਜਿਹੜਾ ਵੀ ਵੱਡੀ ਜਿਹੜੀ ਆ ਵੀ ਪੈਸੇ ਦਾ ਜਿਹੜਾ ਉਹ ਲੈਣ ਦੇਣ ਦਾ ਜਿਹੜਾ ਮਾਮਲੇ ਆ, ਉਹ ਸਾਹਮਣੇ ਆ ਰਹੇ ਨੇ। ਅੱਜ ਵੀ ਇੱਕ ਵੱਡਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ। ਕੀ ਮਾਮਲਾ ਤੇ ਕਿੰਨੇ ਦੀ ਜਿਹੜੀ ਠੱਗੀ ਹੋਈ ਆ, ਅਸੀਂ ਗੱਲਬਾਤ ਕਰਾਂਗੇ। ਅਧਿਕਾਰੀਆਂ ਸਾਡੇ ਨਾਲ ਡੀਐਸਪੀ ਸਾਹਿਬ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਆਖਿਰ ਇਸ ਸ਼ਖਸ ਦੇ ਨਾਲ ਜਿਹੜੀ ਹੈ ਠੱਗੀ ਹੈ, ਉਹ ਕਿੰਨੇ ਦੀ ਹੋਈ ਤੇ ਕਿਸ ਤਰ੍ਹਾਂ ਜਿਹੜੀ ਹੈ ਇਹ ਠੱਗੀ ਹੋਈ, ਤਾਂ ਜੋ ਵੀ ਉਸ ਸ਼ਖਸ ਜਿਹੜਾ ਮਹਾਰਾਸ਼ਟਰ ਦਾ ਦੱਸਿਆ ਜਾ ਰਿਹਾ ਵੀ ਰਹਿਣ ਵਾਲਾ ਹੈ, ਉਹਦੇ ਤੇ ਜਿਹੜੀ ਆ ਉਹ ਕਾਰਵਾਈ ਉਹ ਕੀਤੀ ਜਾ ਸਕੇ।
ਨਹੀਂ, ਰਾਤੀ ਲਾਈਵ ਆਇਆ ਮੈਂ। ਹਾਂਜੀ, ਮੈਂ ਰਾਤੀ, ਨਹੀਂ, ਮੈਂ ਰਾਤੀ ਆਇਆ।
ਸਤਿ ਸ਼੍ਰੀ ਅਕਾਲ ਸਰ ਜੀ। ਸਰ, ਜਿਹੜੀ ਇਹ ਮਾਮਲਾ ਸਾਹਮਣੇ ਆਇਆ, ਕੀ ਮਾਮਲਾ ਤੇ ਕਿਸ ਤਰ੍ਹਾਂ ਇਸ ਠੱਗੀ ਹੋਈ?
ਸਤਿ ਸ਼੍ਰੀ ਅਕਾਲ ਜੀ। ਇਹ ਜੀ ਕੰਪਲੇਨੈਂਟ ਹੈ ਜਗਮੀਤ ਸਿੰਘ ਸਨ of Kulinder Singh, ਵਾਸੀ ਹਸਨ ਢੁੱਟ, ਥਾਣਾ ਸਦਰ ਫਿਰੋਜ਼ਪੁਰ ਦੇ ਨੇ ਜੀ। ਇਹਨੇ ਕੰਪਲੇਂਟ ਦਿੱਤੀ ਕਿ ਇਹਨਾਂ ਦੇ ਫਾਦਰ ਸਾਹਿਬ ਸਰਦਾਰ ਕੁਲਿੰਦਰ ਸਿੰਘ, ਜਿਹਨਾਂ ਦੀ ਉਮਰ ਕਰੀਬ ਕਰੀਬ 56 ਸਾਲ ਹੈ, ਉਹਨਾਂ ਦੇ ਵੱਖ-ਵੱਖ ਖਾਤਿਆਂ ਵਿੱਚੋਂ ਕਰੀਬ 1 ਕਰੋੜ ਤੇ 30 ਲੱਖ ਰੁਪਏ ਦਾ ਫਰਾਡ ਹੋਇਆ ਜੀ। ਜਦੋਂ ਅਸੀਂ ਪੁੱਛਗਿੱਛ ਕੀਤੀ ਸਾਰੀ ਇਹ, ਤੇ ਪਤਾ ਲੱਗਾ ਜੀ ਕਿ ਇਹ ਜਿਹੜੇ ਫਾਦਰ ਸਾਹਿਬ ਨੇ, ਇਹਨਾਂ ਨੇ ਪਿਛਲੇ ਸਾਲ ਕੋਈ 6-7 ਤੱਕ ਕਿੱਲੇ ਜ਼ਮੀਨ ਵੇਚੀ ਵੀ ਹੈ, ਬਾਕੀ ਇਹਨਾਂ ਕੋਲ 30 ਕਿੱਲੇ ਦੀ ਖੇਤੀ ਵੀ ਹੈ, ਇਹਨਾਂ ਦੇ ਅਕਾਊਂਟ 'ਚ ਕਾਫੀ ਪੈਸੇ ਸੀਗੇ। ਇੰਸ਼ੋਰੈਂਸ ਏਜੰਟ ਬਣ ਕੇ ਇਹਨਾਂ ਨੂੰ ਫੋਨ ਕੀਤਾ ਗਿਆ, ਬੀਮਾ ਏਜੰਟ ਬਣ ਕੇ ਫੋਨ ਕੀਤਾ ਗਿਆ ਕਿ ਤੁਹਾਡੇ ਜਿਹੜੀ ਇੰਸ਼ੋਰੈਂਸ ਪਾਲਿਸੀਜ਼ ਨੇ, ਕੁਛ ਜਿਹੜੀਆਂ ਮੈਚੁਰ ਹੋ ਗਈਆਂ ਨੇ, ਕੁਛ ਮੈਚੁਰ ਹੋਣ ਤੋਂ ਰਹਿੰਦੀ ਪੈਂਡਿੰਗ ਸੀਗੀਆਂ, ਕਿ ਉਹਦੇ ਵਿੱਚ ਅਗਰ ਤੁਸੀਂ ਪੈਸੇ ਪਾਓਗੇ ਤਾਂ ਤੁਹਾਡੇ ਪੈਸੇ ਹੋਰ ਵੱਧ ਕੇ ਤੁਹਾਨੂੰ ਮਿਲਣਗੇ। ਇਹਨਾਂ ਨੇ ਉਹਨਾਂ ਦੇ ਝਾਂਸੇ 'ਚ ਆ ਕੇ ਕਰੀਬ ਕਰੀਬ 80 ਟ੍ਰਾਂਸੈਕਸ਼ਨ, 80 70 80 ਵਾਰ ਪੈਸੇ ਜਿਹੜੇ ਉਹਨਾਂ ਨੂੰ ਟ੍ਰਾਂਸਫਰ ਕੀਤੇ RTGS ਦੇ ਜ਼ਰੀਏ ਤੇ ਕੈਫੇ ਜਾ ਕੇ ਵੀ। ਇਸ ਤਰੀਕੇ ਇਹਨਾਂ ਨੇ ਕਰੀਬ ਜੀ 1 ਕਰੋੜ 30 ਲੱਖ ਦਾ ਫਰਾਡ ਹੋ ਗਿਆ ਇਹਨਾਂ ਨਾਲ। ਤੇ ਫਿਲਹਾਲ ਜਿਹੜੇ ਅਸੀਂ ਟਰੇਸ ਕੀਤੇ ਨੇ, ਜਿਹੜੇ ਦੋਸ਼ੀ ਨੇ, ਜਿਹੜੇ ਅਕਾਊਂਟ 'ਚ ਪੈਸੇ ਗਏ ਨੇ, ਉਹ ਮਹਾਰਾਸ਼ਟਰ ਦਾ ਅਕਾਊਂਟ ਆ ਰਿਹਾ ਜੀ। ਕੱਲ੍ਹ ਅਸੀਂ ਜੀ ਮੁਕੱਦਮਾ ਨੰਬਰ 10 PS cyber crime Ferozepur ਦਰਜ ਕਰ ਲਿਆ ਤੇ ਜਿਹੜੀ ਪੁਰਾਣੀ 420 IPC, ਨਵੀਂ 318(2) BNS ਦਰਜ ਕੀਤਾ ਜੀ। ਤੇ ਹੁਣ ਤਫਤੀਸ਼ ਅੱਗੇ ਲਿਜਾ ਰਹੇ ਹਾਂ ਜੀ। ਜਿਵੇਂ ਜਿਵੇਂ ਕੋਈ ਗੱਲ ਸਾਹਮਣੇ ਆਏਗੀ, ਉਹ ਵਿੱਚ ਧਾਰਾ ਦਾ ਵਾਧਾ ਵੀ ਕੀਤਾ ਜਾਏਗਾ ਅਤੇ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰਕੇ ਇਹਨਾਂ ਦੇ ਪੈਸੇ ਦੀ ਰਿਕਵਰੀ ਕਰਾਈ ਜਾਏਗੀ।
ਸਰ, ਕਾਫੀ ਇਹੋ ਜਿਹੇ ਜਿਹੜੇ ਮਾਮਲੇ ਸਾਹਮਣੇ ਆਉਂਦੇ, ਇਹਨਾਂ ਨਾਲ ਜੋ ਠੱਗੀ ਵੱਜੀ ਆ, ਕਾਫੀ ਵਾਰ ਤੁਸੀਂ ਦੱਸਿਆ ਵੀ ਇਹਨਾਂ ਦੇ ਅਕਾਊਂਟ ਖਾਤਿਆਂ ਦੇ ਵਿੱਚੋਂ ਲੈਣ ਦੇਣ ਜਿਹੜਾ ਹੋਇਆ, ਕਿ ਇਹਨਾਂ ਨੂੰ ਪਹਿਲੀ ਵਾਰੀ ਇਹ ਚੀਜ਼ ਸਮਝ ਨਹੀਂ ਆਈ ਤੇ ਕਿੰਨੇ ਮਤਲਬ ਸਮੇਂ ਦੇ ਦੌਰਾਨ ਇਹਨਾਂ ਨੇ ਜਿਹੜੀਆਂ ਟ੍ਰਾਂਸਫਰਾਂ ਕੀਤੀਆਂ ਜੀ?
ਦੇਖੋ ਜੀ, ਪਹਿਲੀ ਗੱਲ ਤੁਹਾਡੇ ਅਕਾਊਂਟ 1 ਕਰੋੜ 30 ਲੱਖ ਪਿਆ ਔਰ ਮੈਂ ਸਮਝਦਾ ਸ਼ਾਇਦ ਸਾਰਾ ਓਪਨ ਪਿਆ ਹੋਏਗਾ, ਉਹਦੀ FD ਨਹੀਂ ਕਰਵਾਈ, ਤੁਸੀਂ ਸਾਈਡ ਤੇ ਨਹੀਂ ਕੀਤੇ। ਉਹਦੇ ਬਾਅਦ ਤੁਸੀਂ ਏਜੰਟ ਦੇ ਕਹਿਣੇ ਜਾ ਕੇ ਤੁਸੀਂ ਉਹਨੂੰ ਪੈਸੇ ਟ੍ਰਾਂਸਫਰ ਕਰ ਰਹੇ ਹੋ। ਇੱਕ ਵਾਰ ਨਹੀਂ, ਦੋ ਵਾਰ ਨਹੀਂ, 80 ਤੋਂ ਵੱਧ ਟ੍ਰਾਂਸੈਕਸ਼ਨ ਹੋਈ ਹੈ ਔਰ ਫਿਰ ਕੰਪਲੇਂਟ ਇਹਨਾਂ ਦੇ ਬੇਟੇ ਨੇ ਕੀਤੀ ਹੈ। ਅਸੀਂ ਬੇਟੇ ਨੂੰ ਪੁੱਛਿਆ ਸੀਗਾ ਕਿ ਫਾਦਰ ਸਾਹਿਬ ਉਹਨਾਂ ਨੂੰ ਲੈ ਕੇ ਆਓ, ਉਹਨਾਂ ਨੂੰ ਬੁਲਾਇਆ। ਪਹਿਲੇ ਫਾਦਰ ਸਾਹਿਬ ਬੇਟੇ ਨਾਲ ਸਹਿਮਤ ਸੀ, ਉਹਨਾਂ ਨੂੰ ਸੀਗਾ ਵੀ ਸ਼ਾਇਦ ਮੇਰੇ ਪੈਸੇ ਮੁੜ ਜਾਣਗੇ, ਲੇਕਿਨ ਬੇਟਾ ਸਿਆਣਾ ਸੀ, ਉਹਨੇ ਸਮਝਿਆ ਕਿ ਸਾਡੇ ਨਾਲ ਠੱਗੀ ਹੋ ਗਈ, ਹੁਣ ਹੋਰ ਪੈਸੇ ਨਾ ਜਾਣ, ਤੇ ਇਸ ਕਰਕੇ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ ਤੇ ਪੜਤਾਲ ਜਾਰੀ, ਤਫਤੀਸ਼ ਜਾਰੀ ਹੈ।
ਸਰ, ਲੱਗਦਾ ਵੀ ਮਤਲਬ ਕਿ ਇਹ ਇੱਕ ਮਤਲਬ ਭੋਲੇ ਭਾਲੇ ਹੋਣ ਕਰਕੇ ਜਾਂ ਮਤਲਬ ਇਹਨਾਂ ਦੇ ਝਾਂਸੇ 'ਚ ਫਸ ਗਏ, ਕਿਉਂਕਿ ਜਿਹੜਾ ਪਾਲਿਸੀ ਦੇ ਕਾਰਨ ਜਿਹੜਾ ਵੀ ਇਹਨਾਂ ਨੂੰ ਜਿਹੜਾ ਵੀ ਸ਼ਿਕਾਰ ਬਣਾਇਆ ਗਿਆ, ਵੀ ਕਿਹਾ ਜਾ ਰਿਹਾ ਵੀ ਤੁਹਾਡੇ ਪੈਸੇ ਡਬਲ ਹੋ ਕੇ ਆਉਣਗੇ ਜਾਂ ਤੁਹਾਡੇ ਵੱਧ ਕੇ ਜਿਹੜੇ ਪੈਸੇ ਆਉਣਗੇ, ਇਹ ਜਿਹੜੀਆਂ ਚੀਜ਼ਾਂ ਦੇ ਤਰਕ ਜਿਹੜੇ ਆ ਉਹ ਏਜੰਟਾਂ ਵੱਲੋਂ ਦਿੱਤੇ ਗਏ।
ਬਿਲਕੁਲ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਇਹ ਜਿਹੜੇ ਫਰਾਡਸਟਰ ਨੇ, ਫਰਾਡ ਕਰਦੇ ਨੇ ਨਾ, ਇਹੀ ਟਾਰਗੇਟ ਕਰਦੇ ਕਿ ਇਹ ਏਜਡ ਪਰਸਨ ਨੇ, ਇਹਨਾਂ ਦੇ ਅਕਾਊਂਟ 'ਚ ਪੈਸੇ ਹੁੰਦੇ ਆ ਤੇ ਕੁਦਰਤੀ ਸਾਡੇ ਜਿਹੜੇ ਬਜ਼ੁਰਗ ਆ ਉਹ ਲਾਲਚ ਵਿੱਚ ਆ ਜਾਂਦੇ ਆ। ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਲੋਟਰੀ ਲਾਲਚ ਹੁੰਦਾ, ਕਈ ਵਾਰ ਵਰਕ ਫਰੋਮ ਹੋਮ ਦਾ ਲਾਲਚ ਹੁੰਦਾ। ਇਹਨਾਂ ਨੂੰ ਲਾਲਚ ਇਹ ਦਿੱਤਾ ਗਿਆ ਕਿ ਬੀਮਾ ਪਾਲਿਸੀਆਂ ਚੈੱਕ ਕਰ ਲਈਆਂ ਇਹਨਾਂ ਨੇ ਅਕਾਊਂਟ 'ਚ ਪਈਆਂ ਜਾਂ ਮੈਚੁਰ ਹੋ ਚੁੱਕੀਆਂ। ਉਹ ਕਹਿੰਦੇ ਤੁਹਾਡੀ ਬੀਮਾ ਪਾਲਿਸੀ ਦਾ 80,000 ਹੋਰ ਬਕਾਇਆ ਜਾਂ 2 ਲੱਖ ਹੋਰ ਬਕਾਇਆ, ਅਗਰ ਤੁਸੀਂ 10,000 20,000 ਪਾਓਗੇ ਤੁਹਾਡੇ ਪੈਸੇ ਵੱਧ ਕੇ ਆਉਣਗੇ। ਤੋ ਇਸ ਤਰੀਕੇ ਨਾਲ ਇਹਨਾਂ ਨੇ ਫਰਾਡ ਕੀਤਾ, ਇਹਨਾਂ ਨੂੰ ਝਾਂਸੇ ਵਿੱਚ ਲੈ ਕੇ 1 ਕਰੋੜ ਤੇ 30 ਲੱਖ ਰੁਪਏ ਦੀ ਠੱਗੀ ਇਹਨਾਂ ਨਾਲ ਹੋ ਗਈ।
ਸਰ, ਉਮੀਦ ਜਤਾਈ ਜਾ ਰਹੀ ਵੀ ਜਲਦੀ ਉਹਨਾਂ ਤੱਕ ਪਹੁੰਚਿਆ ਜਾਏਗਾ?
ਬਿਲਕੁਲ ਜੀ, ਬਿਲਕੁਲ, ਸ਼ੋਰ ਸ਼ੋਰ, ਵਾਰੰਟ ਹਾਸਲ ਕਰ ਜਲਦ ਉਹਨਾਂ ਨੂੰ ਪਹੁੰਚੇਗਾ।
ਇਹ ਸੀ ਸਾਡੇ ਨਾਲ ਡੀਐਸਪੀ ਸਾਹਿਬ, ਜਿਨ੍ਹਾਂ ਨੇ ਕਿਹਾ ਵੀ ਜਿਹੜੀ ਫਰੋਡ ਹੋਇਆ 1 ਕਰੋੜ 29 ਲੱਖ ਰੁਪਏ ਦਾ ਕਿਸਾਨ ਦੇ ਨਾਲ ਠੱਗੀ ਜਿਹੜੀ ਆ ਵੱਜੀ ਆ। ਭੋਲੇ ਭਾਲੇ ਜਿਹੜੇ ਲੋਕਾਂ ਨੂੰ ਕਿਸ ਤਰ੍ਹਾਂ ਜਿਹੜੇ ਏਜੰਟ ਆ ਉਹ ਝਾਂਸਾ ਦਿੰਦੇ ਆ, ਇਹ ਤਸਵੀਰਾਂ ਜਿਹੜੀਆਂ ਤੁਹਾਡੇ ਸਾਹਮਣੇ ਆ ਰਹੀਆਂ ਨੇ। ਹੁਣ ਉਹਨਾਂ ਤੇ ਜਿਹੜੀ ਕਾਰਵਾਈ ਕਰਨ ਦੀ ਜਿਹੜੀ ਗੱਲ ਆ ਉਹ ਕੀਤੀ ਜਾ ਰਹੀ ਹੈ, ਕਿਉਂਕਿ ਮਹਾਰਾਸ਼ਟਰ ਦੇ ਜਿਹੜੇ ਲੋਕ ਆ ਦੱਸੇ ਜਾ ਰਹੇ ਜਿਨ੍ਹਾਂ ਨੇ ਖਾਤਿਆਂ ਦੇ ਵਿੱਚ ਆਪਣੇ ਪੈਸੇ ਜਿਹੜੇ ਟਰਾਂਸਫਰ ਕਿਸਾਨ ਦੇ ਜਿਹੜੇ ਕਰਵਾਏ ਨੇ। ਹੁਣ ਉੱਥੋਂ ਤੱਕ ਪਹੁੰਚਿਆ ਜਾਏਗਾ, ਕਿੰਨਾ ਸਮਾਂ ਲੱਗਦਾ ਇਹ ਦੇਖਣਾ ਬਾਕੀ ਹੈ। ਲੇਕਿਨ ਕਾਫੀ ਜਿਹੜੇ ਪੈਸੇ ਜਿਹੜੇ ਹੈਗੇ ਆ ਵੀ ਕਿਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ 60 ਤੋਂ 70 ਵਾਰ ਜਿਹੜੀਆਂ ਟ੍ਰਾਂਜੈਕਸ਼ਨ ਜਿਹੜੀਆਂ ਉਹਨਾਂ ਦੇ ਖਾਤੇ ਵਿੱਚ ਕਰਵਾਈਆਂ ਗਈਆਂ। ਤੇ ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਬਿਨਾਂ ਕਿਸੇ ਨੂੰ ਪੂਰੀ ਪੜਤਾਲ ਤੋਂ ਜਾਂ ਉਹਨਾਂ ਨੂੰ ਆਪਣੇ ਸਾਹਮਣੇ ਬਿਠਾਉਣ ਤੋਂ ਬਗੈਰ ਆਨਲਾਈਨ ਇਸ ਤਰ੍ਹਾਂ ਦੇ ਪੈਸੇ ਟ੍ਰਾਂਸਫਰ ਨਾ ਕਰੋ, ਨਹੀਂ ਤਾਂ ਤੁਹਾਡੇ ਨਾਲ ਵੀ ਇੱਕ ਵੱਡੀ ਜਿਹੜੀ ਆ ਠੱਗੀ ਉਹ ਵੱਜ ਸਕਦੀ ਹੈ। ਵੀ ਜਿਸ ਤਰ੍ਹਾਂ ਤੁਸੀਂ ਦੇਖਿਆ ਵੀ Ferozepur ਵਿੱਚ ਇੱਕ ਵੱਡਾ ਮਾਮਲਾ 1 ਕਰੋੜ 29 ਲੱਖ ਰੁਪਏ ਦੀ ਠੱਗੀ ਦਾ ਸਾਹਮਣਾ ਆਇਆ, ਵੀ ਜਿਹੜੀਆਂ ਪਰਤਾਂ ਜਿਹੜੀਆਂ ਹੁਣ ਖੁੱਲ੍ਹਦੀਆਂ ਪਈਆਂ ਤੇ ਹੁਣ ਇਹ ਜਿਹੜੀ ਚੈਨ ਜਿਹੜੀ ਹੈਗੀ ਜਿਹੜੇ ਅਕਾਊਂਟਾਂ ਦੇ ਵਿੱਚ ਜਿਹੜੇ ਖਾਤੇ ਦੇ ਵਿੱਚ ਟ੍ਰਾਂਸਫਰ ਕਰਾਏ ਗਏ ਆ, ਉਹ ਮਹਾਰਾਸ਼ਟਰ ਦੇ ਦੱਸੇ ਜਾ ਰਹੇ ਆ। ਤੁਸੀਂ ਸਮਝ ਸਕਦੇ ਹੋ ਵੀ ਕਿਤੇ ਤੁਸੀਂ Ferozepur ਦੇ ਰਹਿਣ ਵਾਲੇ ਹੋ, ਕਿਤੇ ਮਹਾਰਾਸ਼ਟਰ ਤੋਂ ਮਤਲਬ ਤੁਹਾਨੂੰ ਜਿਹੜਾ ਫੋਨ ਆਉਂਦਾ ਕਿਸੇ ਪਿੰਡ ਤੋਂ ਜਾਂ ਕਿਸੇ ਏਜੰਟ ਦਾ, ਤੇ ਉਹ ਕਿਸ ਤਰ੍ਹਾਂ ਤੁਹਾਡੇ ਨਾਲ ਠੱਗੀ ਜਿਹੜੀ ਮਾਰਦੇ ਆ ਤੇ ਕਿਸ ਤਰ੍ਹਾਂ ਤੁਹਾਨੂੰ ਆਪਣੇ ਝਾਂਸੇ 'ਚ ਫਸਾਉਂਦੇ ਆ, ਇਹ ਦੇਖਣਾ ਵਾਲੀ ਜਿਹੜੀ ਗੱਲ ਹੁੰਦੀ ਆ। ਹੁਣ ਪੁਲਿਸ ਇਸ ਦੇ ਜਿਹੜੇ ਮਾਮਲੇ ਵਿੱਚ ਲਗਾਤਾਰ ਜਾਂਚ ਕਰਦੀ ਪਈ ਆ, ਖਾਸ ਤੌਰ ਤੇ Cyber Crime ਦੀ ਟੀਮ ਵੀ ਹੁਣ ਇਸ ਠੱਗੀ ਦੇ ਜਿਹੜੇ ਸ਼ਿਕਾਰ ਹੋਏ ਉਹਨਾਂ ਦੇ ਜਿਹੜੇ ਬਿਆਨ ਲਿੱਤੇ ਜਾ ਰਹੇ ਨੇ, ਸ਼ਿਕਾਇਤਾਂ ਕੀਤੀਆਂ ਗਈਆਂ ਤਾਂ ਉਹਨਾਂ ਦੇ ਆਧਾਰ ਤੇ ਹੁਣ ਜਿਹੜੇ ਠੱਗੀ ਕਰਨ ਵਾਲਿਆਂ ਤੱਕ ਜਿਹੜੀ ਆ ਪਹੁੰਚ ਹੁਣ ਪੁਲਿਸ ਵੱਲੋਂ ਜਿਹੜੀ ਕੀਤੀ ਜਾਏਗੀ, ਤਾਂ ਜੋ ਉਹਨਾਂ ਨੂੰ ਜਲਦੀ ਜਲਦੀ ਫੜ ਕੇ ਤੇ ਇਹਨਾਂ ਲੋਕਾਂ ਦੇ ਪੈਸੇ ਜਿਹੜੇ ਆ ਵਾਪਸ ਕਰਵਾਉਣ ਦੀ ਕੋਸ਼ਿਸ਼ਾਂ ਉਹ ਕੀਤੀਆਂ ਜਾ ਸਕਣ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Ferozepur.